ਪੰਜਾਬ ਦੇ ਵਿੱਚ ਲਗਾਤਾਰ ਫਰਜੀ ਟਰੈਵਲ ਏਜੰਟਾਂ ਉੱਤੇ ਪੰਜਾਬ ਪੁਲਿਸ ਵੱਡੀ ਕਾਰਵਾਈ ਕਰ ਰਹੀ ਹੈ ਦੱਸ ਦਿੰਦੇ ਹਾਂ ਕਿ ਪੋਲੇਪਾੜ ਲੋਕਾਂ ਨੂੰ ਬੁਦੇਸ਼ਾ ਵਿੱਚ ਭੇਜਣ ਦਾ ਚਾਂਸਾ ਦੇ ਕੇ ਉਹਨਾਂ ਕੋਲੋਂ ਮੋٹے ਪੈਸੇ ਇੱਕ ਫਰਜੀ ਟਰੈਵਲ ਏਜੰਟ ਵਟੋਰਦੇ ਨੇ ਇਸ ਬਾਰੇ ਦੀ ਕਬੱਡੀ ਖਬਰ ਤੋਂ ਦੁਕਾਨ ਜਾ ਰਹੀਆਂ ਜਿਰਕਪੜ ਤੋਂ ਦਿੱਤੇ ਕਿ ਜਿਰਕਪੜ ਪੁਲਿਸ ਨੂੰ ਇਸ ਬਾਰੇ ਕਬੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਨੇ ਗੁਪ ਸੂਚਨਾ ਦੇ ਆਧਾਰ ਤੇ ਉੱਤੇ ਇੱਕ ਟਿਕਾਣੇ ਤੇ ਛਾਪ ਮਾਰਿਆ ਦੱਸਿਆ ਜਾ ਰਿਹਾ ਕਿ ਕੁਝ ਨੌਜਵਾਨ ਫਰਜੀ ਟਰੈਵਲ ਏਜੰਟ ਦਾ ਏਜੰਸੀ ਖੋਲ ਕੇ ਬੈਠੇ ਜਿੱਥੇ ਕਿ ਪੋਲੇਪਾੜ ਲੋਕਾਂ ਨੂੰ ਬਦੇਸ਼ ਪੇ ਜਚਾਂਸਾ ਦੇ ਕੇ ਉਹਨਾਂ ਕੋਲੋਂ ਮੋਟੇ ਪੈਸੇ ਵਟੋਰਦੇ ਸੀ ਮੌਕੇ ਤੇ ਪੁਲਿਸ ਨੂੰ ਦੱਸਿਆ ਜਾ ਰਿਹਾ ਹੈ ਕਿ 2 ਕਰੋੜ 96 ਲੱਖ ਰੁਪਏ ਉਹਨਾਂ ਕੋਲੋਂ ਬਰਾਮਦ ਹੋਇਆ ਹੈ ਤਾਂ ਤੁਸੀਂ ਸੁਣੋ ਲੈ ਕੇ ਤੁਸੀਂ ਵੀ ਸੁਣੋ ਸੀਨੀਅਰ ਅਫਸਰਾਂ ਵੱਲੋਂ ਕੀ ਕਿਹਾ ਹੈ ਮੋਹਾਲੀ ਪੁਲਿਸ ਨੂੰ 16 ਮਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜ਼ੀਰਾਪੁਰ ਦੇ ਇਲਾਕੇ ਵਿੱਚ ਇੱਕ ਬੰਦਾ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈਗਾ ਤੇ ਅਗਰ ਪੁਲਿਸ ਇਮੀਡੀਏਟਲੀ ਰੇਡ ਕਰਕੇ ਚੈੱਕ ਕਰੇ ਤਾਂ ਉਥੇ ਜੋ ਇਮੀਗ੍ਰੇਸ਼ਨ ਫਰਾਡ ਕਰਕੇ ਲੋਕਾਂ ਦੇ ਨਾਲ ਕੇ ਪੈਸਾ ਵੀ ਵਸੂਲ ਹੋ ਸਕਦੇ ਤੇ ਜੋ ਵੀ ਡਾਕੂਮੈਂਟਸ ਵਗੈਰਾ ਦੇ ਕੰਪਿਊਟਰ ਵਗੈਰਾ ਜਿਹੜੀ ਵੀ ਚੀਜ਼ ਉਹ ਯੂਜ਼ ਕਰਦੇ ਉਹ ਸਾਰਾ ਬਰਾਮਦ ਹੋ ਸਕਦਾ ਅਗਰ ਮੌਕੇ ਤੇ ਪੁਲਿਸ ਜਾ ਕੇ ਤਲਾਸ਼ ਕਿ ਕਰੇ ਤਾਂ ਤਾਂ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਜ਼ੀਰਾਖਪੁਰ ਪੁਲਿਸ ਮੌਕੇ ਤੇ ਪਹੁੰਚੀ ਤੇ ਤਿੰਨ ਬੰਦੇ ਬਲਟਾਨਾ ਪੁਲਿਸ ਚੌਕੀ ਦੇ ਏਰੀਆ ਵਿੱਚ ਸਨੀ ਐਂਕਲੇਵ ਦੇ ਵਿੱਚ ਰਹਿੰਦੇ ਸੀਗੇ ਗੁਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਜੋ ਦੋਨੋਂ ਪ੍ਰਾ ਹੈ ਉਹ ਤੇ ਉਹਨਾਂ ਦੇ ਉਹਨਾਂ ਦੇ ਇੱਕ ਹੋਰ ਸਾਥੀ ਵਿਜੇ ਜੋ ਕਿ ਫਤੇਗੜ ਸਾਵ ਦਾ ਰਹਿਣ ਵਾਲਾ ਹੈਗਾ ਇਹ ਤਿੰਨ ਬੰਦੇ ਮਿਲ ਕੇ ਇਮੀਗ੍ਰੇਸ਼ਨ ਇੱਕ ਸਰਵਿਸ ਦਾ ਸੈਂਟਰ ਚਲਾ ਰਹੇ ਸੀਗੇ ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਮੌਕੇ ਤੇ ਇਹਨਾਂ ਦੇ ਕੋਲੋਂ 2 ਕਰੋੜ 96 ਲੱਖ ਰਕਮ ਬਰਾਮਦ ਹੋਈ ਹੈ ਤੇ ਇਹਨਾਂ ਦੇ ਕੋਲੋ ਕੁਝ ਇੱਕ ਲੈਪਟਾਪ ਤੇ ਨਾਲੋ ਕੁਝ ਕੈਂਡ ਕਾਪੀਜ਼ ਆਫ ਪਾਸਪੋਰਟਸ वगैरह ਵੀ ਬਰਾਮਦ ਹੋਏ ਤੇ ਇਹ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਇਮੀਗ੍ਰੇਸ਼ਨ ਦਾ ਕੰਮ ਉੱਥੇ ਕਰ ਰਹੇ ਸੀਗੇ ਮੈਂ ਲੋਕਲ ਤੇ ਮੈਂ ਕਾਲ ਮੈਂ ਕਰਦੇ ਸੀ ਇਹ ਜੋ ਗੁਰਪ੍ਰੀਤ ਮੁੰਡਾ ਹੈ ਉਹ 7-8 ਸਾਲਾਂ ਤੋਂ ਇੱਕ ਮੱਧਮਾਰਕੀ ਕੰਸਲਟੈਂਸੀ ਫਰਮ ਹੈ ਉੱਥੇ ਕੰਮ ਕਰਦਾ ਸੀਗਾ ਕਿਸੇ ਦੇ ਨਾਲ ਉੱਥੇ ਇਹਨੂੰ ਫਿਰ ਕੰਮ ਜਦੋਂ ਆ ਗਿਆ ਤੇ ਬੀਤੇ ਸਾਲ ਡੇਢ ਸਾਲ ਤੋਂ ਫਿਰ ਆਪਣਾ ਕੰਮ ਇਹਨੇ ਸ਼ੁਰੂ ਕਰਨਾ ਸ਼ੁਰੂ ਕਰ ਲਾ ਸੀਗਾ ਤੇ ਉਸ ਵੇਲੇ ਜੋ ਇਹਦੇ ਕੰਟੈਕਟਸ ਬਣੇ ਸੀਗੇ ਉਹਨਾਂ ਨੂੰ ਯੂਜ਼ ਕਰਕੇ ਅੱਗੇ ਗਾਂ ਕਮਿਸ਼ਨ ਬੇਸਡ ਕੰਮ ਕਰਦਾ ਸੀਗਾ ਤੇ ਆਹੀ ਵਾਲਾ ਫਿਰ ਸਾਰੇ ਨੇ ਨੈਟਵਰਕ ਬਣਾਇਆ ਸੀਗਾ ਕਿਦੀ ਕਿਦੀ ਤੇ ਕੰਮ ਕਰਦਾ ਸੀ ਆਪਣਾ ਕੰਮ ਇਹ ਸਾਲ ਡੇਢ ਸਾਲ ਤੋਂ ਕਰ ਰਿਹਾ ਸੀਗਾ ਪਰ ਇਹ ਵਾਲੇ ਜੋ ਇਮੀਗ੍ਰੇਸ਼ਨ ਵਾਲਾ ਕੰਮ ਇਹ ਪਿਛਲੇ 7-8 ਸਾਲਾਂ ਤੋਂ ਹੀ ਕਰ ਰਹੇ ਸੀਗਾ ਪਹਿਲਾਂ ਇਹ ਕਿਸੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਦਾ ਸੀਗਾ ਉਹਨਾਂ ਦੇ ਘਰੋਂ ਇਹਨਾਂ ਦਾ ਕੋਈ ਫਰਮ ਦਾ ਨਾਮ ਨਹੀਂ ਸੀਗਾ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਇਹ ਆਪਣੇ ਘਰ ਹੀ ਇਹਨਾਂ ਸਾਰਾ ਕੈਸ਼ ਰੱਖ ਕੇ ਬੈਠੇ ਸੀਗੇ ਤੇ ਵਰਡ ਆਫ ਮਾਊਥ ਦੇ ਥਰੂ ਬੰਦੇ ਵਨੋ client ਆਪਣੇ ਬਣਾਉਂਦੇ ਸੀਗੇ ਤੇ ਕੰਸਲਟੈਂਸੀ ਬੇਸਡ ਕੰਮ ਕਰ ਰਹੇ ਸੀਗੇ ਤੇ ਗਾਂ ਫੋਨ ਰਹੀ ਆ ਆਪਣੇ ਦੋਸਤਾਂ ਨਾਲ ਆ ਜੋ ਇਹਨਾਂ ਦੇ ਫੈਲੋ ਇਮੀਗ੍ਰੇਸ਼ਨ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ ਉਹਨਾਂ ਦੇ ਕੰਸਲਟੈਂਟਸ ਨਾਲ ਦੇ ਨੈਟਵਰਕ ਨੂੰ ਯੂਜ਼ ਕਰਕੇ ਉਹ ਕਲਾਈਂਟਸ ਆਪਣਾ ਉਹ ਕਰਦੇ ਸੀਗੇ ਪਿਛਲੇ ਹੋਰ ਵੀ ਇਮੀਗ੍ਰੇਸ਼ਨ ਸਰਵਿਸਿਜ਼ ਇਹਨਾਂ ਦਾ ਕੋਕੀ ਆਊਟ ਆਫ ਦੇਖਿਆ ਕਿ ਬਹੁਤ ਸਾਰੇ ਇਮੀਗ੍ਰੇਸ਼ਨ ਸਰਵਿਸ ਵਰਤ ਕਰਦੇ ਹਾਂਜੀ ਅਹ ਇੱਕ ਹਜੇ interrogation ਤਾਂ ਅੱਜ ਹੀ ਇੱਕ ਦਿਨ ਦੀ ਸਾਡੇ ਕੋਲ remand ਤੇ ਤੇ interrogation ਤਾਂ properly ਹੋਣੀ ਬਾਕੀ ਹੈ but ਜਿੰਨੀ ਕੀ ਤਫਤੀਸ਼ ਹੋਈ ਹੈ ਜਿੰਨੀ ਕੀ questioning ਹੋਈ ਹੈ ਉਸ ਤੋਂ ਆਹੀ ਗੱਲ ਸਾਹਮਣੇ ਆਈ ਹੈ ਕੀ ਇਹ ਅਹ ਬਾਕੀ ਜਿੰਨੇ ਵੀ immigration ਵਾਲੇ ਕੰਮ ਕਰਦੇ ਉਹਨਾ ਦੇ network ਨੂੰ use ਕਰਕੇ ਇਹ ਇੱਕ ਦੂਜੇ ਨੂੰ ਦੱਸਦੇ ਸੀਗੇ ਕਿ ਆ ਬੰਦਾ ਪ੍ਰੋਸਪੈਕਟਿਵ ਕਲਾਇੰਟ ਹੋ ਸਕਦਾ ਪਰ ਉਹ ਨੂੰ ਅਪਰੋਚ ਕਰਦੇ ਸੀਗੇ ਥਰੂ ਫੋਨ ਜਾਂ ਥਰੂ ਅਦਰ ਮੀਡੀਅਮਸ ਤੇ ਉਹ ਬੰਦੇ ਫਿਰ ਇਹਨਾਂ ਦੇ ਕੋਲ ਆਉਂਦੇ ਸੀਗੇ ਤੇ ਫਿਰ ਇਹ ਸਾਰਾ ਦਾ ਸਾਰਾ ਡਾਕੂਮੈਂਟਸ ਵੀ ਸਕੈਨ ਕਰਾ ਕੇ ਆਨਲਾਈਨ ਹੀ ਮੰਗਾਂਦੇ ਸੀਗੇ ਉਹਨਾਂ ਤੋਂ ਹਜੇ ਇਹਨਾਂ ਦੇ ਕੰਪਿਊਟਰ ਤੇ ਫੋਨਸ ਵਗੈਰਾ ਦੀ ਫੋਰੈਂਸਿਕ ਕੋਈ ਬਾਕੀ ਤੇ ਉੱਥੋਂ ਪਤਾ ਲੱਗ ਜਾਏਗਾ ਕਿ ਫੇਕ ਵਗੈਰਾ ਵੀ ਕਿੱਥੇ ਕਿ ਨਹੀਂ ਕੀਤਾ ਹੈ ਅਸਕੈਨ ਕਾਪੀਜ਼ ਆਫ ਪਾਸਪੋਰਟਸ ਮਿਲੇ ਆ ਬਾਕੀ ਸਾਰਾ ਫੇਕ ਵਗੈਰਾ ਦਾ ਸਾਰਾ ਅਜੇ ਇੰਟਰੋਗੇਸ਼ਨ ਪਤਾ ਲੱਗ ਜਾਏਗਾ ਕਾਫੀ ਸਾਰੇ ਤੁਸੀਂ ਦੇਖ ਸਕਦੇ ਹੋ अमाउंट ਵੀ ਵੱਡੀ ਹੋएगी ਤੇ ਪਿਛਲੇ ਸਾਲ ਡੇਢ ਸਾਲਾਂ ਤੋਂ ਕਰ ਰਹੇ ਤੇ ਜਿੰਨਾ ਕਿ ਅਸੀਂ ਸਾਰੇ ਜਾਣਦੇ ਗਏ ਪੰਜਾਬ 'ਚ ਇੱਕ ਕਾਫੀ ਜ਼ਿਆਦਾ ਬੱਚਿਆਂ 'ਚ ਇੱਕ ਚਾਹ ਹੁੰਦੀ ਹੈ ਬਾਹਰ ਜਾਣ ਦੀ ਤਾਂ ਉਹੀ ਵਾਲੀ ਡੈਸਪੀਰੇਸ਼ਨ ਨੂੰ ਇਦਾਂ ਦੇ ਬੰਦੇ ਯੂਜ਼ ਕਰਦੇ ਤੇ ਕਾਫੀ سارے ਬੰਦੇ ਹੋ ਸਕਦੇ ਜਿਹਨਾਂ ਦੇ ਨਾਲ ਫਰਾਡ ਹੋਇਆ ਹੋਗਾ ਨਹੀਂ ਨਹੀਂ ਆ ਇੱਕ ਜੀਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਖਬਰ ਖਾਸ ਤੇ ਇਨਫੋਰਮੇਸ਼ਨ ਦੇ ਬੇਸਿਸ ਤੇ ਹੀ ਜ਼ੀਰਪੁਰ ਜ਼ੀਰਪੁਰ ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰਾ ਬਰਾਮਦ ਹੋਇਆ ਕੰਪਲੇਨਟ ਸਾਡੇ ਕੋਲ ਹਜੇ ਤੱਕ ਨਹੀਂ ਸੀਗੀ ਬਟ ਹੋ ਸਕਦਾ ਹੁਣ ਜਦੋਂ ਕਿ ਇਹਨਾਂ ਦਾ ਇੱਕ ਨੈਟਵਰਕ ਬਸਟ ਹੋ ਗਿਆ ਤਾਂ ਹੁਣ ਹੋ ਸਕਦਾ ਕੰਪਲੇਨੈਂਟ ਸਾਡੇ ਕੋਲ ਆਣ ਕਿ ਸਾਡੇ ਨਾਲ ਫਰਾਡ ਹੋਇਆ ਹੈਗਾ ਜਦੋਂ ਜਿਹੜੇ ਅੰਟੀਮਿੰਗ ਨੂੰ ਸੰਸਲਾਰ ਨੇ ਕਿਹਾ ਕਿ ਪਿਛਲੇ 50 ਮਹੀਨਿਆਂ ਤੋਂ ਕੋਈ ਕਾਇਦਾ ਖਾਸ ਜਾਰੀ ਕੀਤਾ ਜੇਕਰ ਕੁਝ ਇੱਕ ਮਹੀਨੇ ਦੀ ਗੱਲ ਕਰੀਏ ਪ੍ਰਸ਼ਾਸਨ ਵੱਲੋਂ 40 ਦੇ 30 ਜਿਹੜੇ ਰਸਤਾਸ ਤੇ ਲੱਗ ਦਿੱਤੇ ਨੇ ਜਾਂ ਫਿਰ ਉਹ ਸਸਪੈਂਡ ਕੀਤੇ ਨੇ ਇੱਕ ਮਹੀਨੇ ਦੇ ਦੌਰ ਚੱਲ ਦੇਣ ਦੀ ਗੋਲ ਜਾਨਣਾ ਕਿ ਲੋਕ ਇਨੀ ਗੇ ਸਾਹਮਣੇ ਆਉਂਦੇ ਨੇ ਸਾਡੀ ਪੋਸਟ ਕੋਡ ਦਾ ਹੈ ਤੁਸੀਂ ਕਹਿੰਦੇ ਕਿ ਜਿਹੜੇ ਜੀ ਨੇ ਜਿਹਨੇ ਲਿਖੀ ਹਾਂ ਜੀ ਲਿਸਟ ਹੋਣੀ ਹੈਗੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ লাইਸੈਂਸ ਦਿੱਤੇ ਜਾਂਦੇ ਤੇ ਉਹਦੀ ਲਿਸਟ ਡੀਸੀ ਦੀ ਵੀ ਵੈਬਸਾਈਟ ਦੇ ਉੱਪਰ ਹੁੰਦਾ ਤੇ ਮੋਹਾਲੀ ਪੁਲਿਸ ਦੀ ਵੀ ਜੋ ਆਪਣੀ ਵੈਬਸਾਈਟ ਹੈ ਉੱਥੇ ਵੀ ਲਾਇਸੈਂਸੀ ਜੋ ਵੀ ਇਮੀਗ੍ਰੇਸ਼ਨ ਸਰਵਿਸes ਸੈਂਟਰਸ ਹੈ ਉਹਨਾਂ ਦੀ ਲਿਸਟ ਅਵੇਲੇਬਲ ਹੈਗੀ ਤੋ ਤੁਹਾਡੇ ਮੀਡੀਅਮ ਕੇ ਥਰੂ ਮੈਂ ਲੋਕਾਂ ਨੂੰ ਆਈ ਰਿਕੁਐਸਟ ਕਰਨਾ ਚਾਹੁੰਦੀ ਹੂ ਕਿ ਜਦੋਂ ਵੀ ਤੁਸੀਂ ਆ ਵੀਜ਼ਾ ਦਾ ਆਪਣਾ ਅਪਲਾਈ ਕਰਦੇ ਹੋ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਪਲੀਜ਼ ਆਪਣਾ ਇੱਕ ਬਾਰੀ ਆਨਲਾਈਨ ਲਾਇਸੈਂਸ ਚੈੱਕ ਕਰ ਲਿਆ ਕਰੋ ਕਿਉਂਕਿ ਤੁਹਾਡੀ ਮਿਹਨਤ ਦੀ ਕਮਾਈ ਹੁੰਦੀ ਹੈ ਤੇ ਜੋ ਫਰਾਡਸਟਰਸ ਹੁੰਦੇ ਉਹ ਤੁਹਾਡੀ ਮਿਹਨਤ ਦੀ ਕਮਾਈ ਨੂੰ ਲੈ ਕੇ ਭੱਜ ਜਾਂਦੇ ਆ ਜਾਂ ਉਹ ਕਿੱਥੇ ਚਲੇ ਜਾਂਦੇ ਤੇ ਤੁਹਾਡੀ ਮਿਹਨਤ ਦੀ ਕਮਾਈ ਜਾਂਦੀ ਹੈ ਔਰ ਛੋਟੇ-ਮੋਟੇ ਵੀ ਅਮਾਊਂਟ ਨਹੀਂ ਹੁੰਦੀ ਆ ਚਾਲੀ ਤੋਂ 50 ਲੱਖ ਦੇ ਅਰਾਊਂਡ ਹੈ ਵੀਜ਼ਾਸ ਦੇ ਲਈ ਚਾਰਜ ਕਰਦੇ ਆ ਤੇ ਲੋਕਾਂ ਦੀ ਮਿਹਨਤ ਦੀ ਕਮਾਈ ਜ਼ਾਇਆ ਨਾ ਹੋਏ ਇਸ ਕਰਕੇ ਤੁਹਾਡੇ ਮੀਡੀਅਮ ਰਾਈਮਰ ਰਿਕੁਐਸਟ ਕਰਨਾ ਚਾਹੂਗੀ ਕਿ ਤੁਸੀਂ ਆਪਣਾ ਇੱਕ ਵਾਰੀ ਲਾਇਸੈਂਸ ਚੈੱਕ ਕਰਕੇ ਤਭੀ ਉਹ ਜੋ ਵੀ ਵੀਜ਼ਾ ਦੀ ਸਰਵਿਸ ਪ੍ਰੋਵਾਈਡ ਕਰੋ ਉਹਦੇ ਕੋਲ ਤੁਸੀਂ ਜਾਓ ਤਾਂ ਕਿ ਤਾਂ ਕਿ ਤੁਹਾਡੇ ਨਾਲ ਤੋਂ ਡਾਕੂਮੈਂਟਸ ਫਸੜ ਨਾਹੀ ਤੁਹਾਡਾ ਜੋ ਮਿਹਨਤ ਵਾਲੀ ਕਮਾਈ ਹੈ ਉਹ ਕਿਤੇ ਫਸੇ